UDAAN NEWS INDIA देख रहे सारे ही दर्शकों ਨੂੰ संतोष राजपूत का प्यार भरा नमस्कार। आज हम पहुंचे हैं गांव ठट्ठी खारा, जहां पर धन धन बाबा राम सिंह जी शहीद जी ਦਾ छब्बीसवां सालाना जोड़ मेला मुख्य सेवादार बाबा मसवीर सिंह जी, दारा सिंह जी और सब सेवादारों के सहयोग से मेला श्रद्धा भाव से मनाया गया। आओ दिखाते हैं मेले की लाइव तस्वीरें।
ਹਾਲਾਂ ਤੇ ਕਾਲ ਪਿਆਸਾ ਖੂਨ ਪੀਣ ਲਈ ਹੱਸੇ ਹਾਲਾਂ ਤੇ। ਉਹ ਸਾਰੀ ਮਾਣ ਦੇਣ ਦਲੇਰੀ ਨੂੰ, ਹਾਜੀ ਦੇਣ ਦਲੇਰੀ ਨੂੰ, ਭੱਜ ਨ ਜਾਵੇ ਸੁੱਕਾ ਸਬਕ ਸਿਖਾਈਏ ਵੈਰੀ ਨੂੰ, ਭੱਜ ਨ ਜਾਵੇ ਸੁੱਕਾ ਸਬਕ ਸਿਖਾਈਏ ਵੈਰੀ ਨੂੰ।
ਬੜੇ ਪੁੱਤਰੇ ਫਿਰਨ ਪਠਾਨ ਸੀ ਸਵਾ ਸਵੇਰਾਂ ਦੇ, ਹਾਂ ਜੀ ਸਵਾ ਸਵੇਰਾਂ ਦੇ। ਵੱਧ ਵੱਧ ਲੜਦੇ ਵੀਰ ਸਿੰਘ ਸੀ ਵਾਂਗ ਪਲੇਰਾਂ ਦੇ, ਵੱਧ ਵੱਧ ਲੜਦੇ ਵੀਰ ਸਿੰਘ ਸੀ ਵਾਂਗ ਪਲੇਰਾਂ ਦੇ।
ਅਸੀਂ ਵਾਰ ਕਿਸੇ ਤੇ ਕਰੀਏ ਨਾ, ਨਾ ਜਰਨਾ ਵੈਰੀ ਦਾ, ਅਸ ਸਿਰੀ ਮੈਰੀ ਦਾ, ਅਸ ਸਿਰੀ।
ਅਸੀਂ ਫੁਕਣਪੁਰੇ ਦੇ ਯਾਰ ਨਹੀਂ ਬਣਦੇ, ਸਿੰਘ ਸੀ ਵਾਂਗ ਪਲੇਰਾਂ ਦੇ, ਵੱਧ ਵੱਧ ਲੜਦੇ ਵੀਰ ਸਿੰਘ ਸੀ ਵਾਂਗ ਪਲੇਰਾਂ ਦੇ।
ਕੌਣ ਰੋਕੇਗਾ ਵੀਰ ਸਿੰਘ ਪਠਾਣੀਆਂ ਨਾਰਾਂ ਨੂੰ, ਦੱਸਣ ਆਪ ਪਠਾਨ ਕਰੀ ਪਠਾਣੀਆਂ ਨਾਰਾਂ ਨੂੰ।
ਹੋ ਲਾ ਦਿੰਦੇ ਸਿਰ ਧੜ ਤੋਂ ਲਾਈਆਂ ਸੀ ਬਣਥੇਰਾਂ ਦੇ।
ਸਮੇਂ ਦੇ ਨਾਲ
ਮੇਰਾ ਨਾਮ ਮਸਵੀਰ ਸਿੰਘ, ਪਿੰਡ ਠੱਠੀ ਖਾਰਾ, ਜ਼ਿਲ੍ਹਾ ਤਰਨਤਾਰਨ। ਗੁਰਦੁਆਰਾ ਧੰਨ ਧੰਨ ਬਾਬਾ ਰਾਮ ਸਿੰਘ ਜੀ ਸ਼ਹੀਦਾਂ ਦਾ।
ਕਿਵੇਂ ਨਫ਼ਰਤ ਨਾਲ
गुरुद्वारे का जो मेला करवाया जा रहा है, कितने टाइम से करवाया जा रहा है?
ਇਹ ਤਕਰੀਬਨ ਐਤਕੀ ਛੱਬੀਵਾਂ ਸਾਲਾਨਾ ਜੋੜ ਮੇਲਾ ਵਾ। ਹਰ ਸਾਲ ਦੀ ਤਰ੍ਹਾਂ ਸਾਰੀ ਸੰਗਤ ਦੇ ਸੰਯੋਗ ਨਾਲ, ਪਿੰਡ ਵਾਸੀਆਂ ਦੇ ਸੰਯੋਗ ਨਾਲ, ਬਾਬਾ ਗੁਲਾਬ ਸਿੰਘ ਜੀ ਦੇ ਸੰਯੋਗ ਨਾਲ ਰਲ ਮਿਲ ਕੇ ਮੇਲਾ ਜਿਹੜਾ ਵਾ ਕਰਵਾਇਆ ਜਾਂਦਾ।
मेले के अंदर कौन कौन से प्रबंध हैं जो करवाए गए हैं?
ਵਿਸ਼ੇਸ਼ ਪ੍ਰਬੰਧ ਜਿਸ ਤਰ੍ਹਾਂ ਕਬੱਡੀ ਕਰਵਾਈ ਜਾ ਰਹੀ ਆ, ਜਿੱਦਾਂ ਕਿ ਨੌਜਵਾਨ ਅੱਜ ਕੱਲ੍ਹ ਤੁਸੀਂ ਵੇਖਿਆ ਵਾ ਕਿ ਨਸ਼ਿਆਂ ਦੀ ਬਹੁਤ ਹੀ ਵਰਤੋਂ ਕਰ ਰਹੇ ਆ। ਆਪਾਂ ਉਧਰੋਂ ਨਸ਼ਿਆਂ ਵੱਲੋਂ ਨੌਜਵਾਨਾਂ ਵੀਰਾਂ ਨੂੰ ਹਟਾ ਕੇ ਕਬੱਡੀ ਵੱਲ ਖਿਡਾਰੀਆਂ ਨੂੰ ਲਾਈਏ, ਛੋਟੇ ਬੱਚਿਆਂ ਨੂੰ ਕਬੱਡੀ ਵੱਲ ਖੇਡਣ ਵਾਸਤੇ ਸਿਖਾਈਏ, ਜੋ ਕਿ ਨਸ਼ਿਆਂ ਤੋਂ ਬਚ ਸਕਣ ਤੇ ਕਬੱਡੀ ਜਿਹੜੀ ਹੈ, ਮਾਂ ਕਬੱਡੀ ਜਿਹੜੀ ਹੈ, ਕਬੱਡੀ ਖੇਡਣ ਤੇ ਵਧੀਆ ਅਗਾਂਹ ਭਵਿੱਖ ਬਣ।